ਸੁੱਕਾ ਮਿਲ ਜਾਂਦਾ, ਨਹੀਂ ਤਾਂ ਲੋਕੀ ਰੇਹੜੀਆਂ ਭਰ ਕੇ ਵੀ ਲੈ ਜਾਂਦੇ ਦਾਰੂ ਦੀਆਂ ਫੈਕਟਰੀਆਂ 'ਚੋਂ, ਡਿਸਟਿਲਰੀਆਂ 'ਚੋਂ। ਹੁਣ ਇਹਦੇ ਵਿੱਚ ਪ੍ਰੋਟੀਨ ਹੈ 45 ਤੋਂ 54%, ਪਰ ਖਤਰਨਾਕ ਕੀ ਹੈ? ਇਹਦੀ ਬਹੁਤੀ ਪ੍ਰੋਟੀਨ ਗੋਹੇ 'ਚ ਹੀ ਜਾਣੀ ਹੈ। ਉਹਨਾਂ 'ਚ ਐਫਲਾਟੌਕਸਿਨ 200, 250, 300 ਤੱਕ ਹੈ।
10 ਗੁਣਾ।
10 ਗੁਣਾ। ਸਰਕਾਰ ਕਹਿੰਦੀ ਹੈ ਫੀਡ 'ਚ 20 ਤੋਂ ਵੱਧ ਨਹੀਂ ਹੋਣਾ ਚਾਹੀਦਾ।
ਤੇ ਉਹ ਸਮਾਨ ਹੀ ਫੀਡ ਵਾਸਤੇ ਜਾ ਰਿਹਾ।
ਉਹ ਸਮਾਨ ਹੀ ਫੀਡ ਵਾਸਤੇ ਜਾ ਰਿਹਾ। ਪਰ ਇੱਕ ਹੋਰ ਟੌਕਸਿਨ ਹੈ ਜਿਹੜਾ, ਜਿਹਦੇ ਬਾਰੇ ਹਲੇ ਇੰਨੀ ਗੱਲ ਨਹੀਂ ਹੁੰਦੀ, ਉਹ ਹੈਗਾ ਜਰੈਲੀਨੋਨ। ਜਰੈਲੀਨੋਨ ਸਾਡਾ ਜਿਹੜਾ ਕੈਮੀਕਲ ਹੈ ਈਸਟ੍ਰੋਜਨ, ਅੰਡੇ ਦਾ ਚੋਂ ਨਿਕਲਦਾ, ਉਹਦੇ ਵਰਗਾ। ਜਿਹੜੇ ਪਸ਼ੂ ਆਪਾਂ ਕਹਿੰਦੇ ਆ ਵੀ ਬੋਲਦੇ ਹੀ ਰਹਿੰਦੇ ਆ, ਤਾਰਾਂ ਹੀ ਦੇਈ ਜਾਂਦੇ ਆ, ਤਾਰਾਂ ਹੀ ਦੇਈ ਜਾਂਦੇ ਆ, ਗੱਭਣ ਹੋਣ ਤੋਂ ਬਾਅਦ ਵੀ, ਜਾਂ ਗੱਭਣ ਝੋਟੀਆਂ ਦੁੱਧ ਲਾ ਲੈਂਦੀਆਂ, ਥਣ ਪੱਟ ਲੈਂਦੀਆਂ, ਉਹ ਜਰੈਲੀਨੋਨ ਕਰਕੇ।
ਗੱਭਣ ਹੋਣ ਤੋਂ ਬਾਅਦ ਵੀ। ਦੀਆਂ ਵੀਡੀਓ ਸਮੱਸਿਆਵਾਂ ਦੇ ਵਿੱਚ ਕਿਵੇਂ ਨਜਿੱਠਣਾ, ਚਾਰ ਪਸ਼ੂ ਆ ਤਾਂ ਵੀ ਕੰਮ ਦਾ ਸਾਰਾ ਗਿਆਨ ਆ, ਜੇ ਤੁਹਾਡੇ ਕੋਲ 400 ਪਸ਼ੂ ਆ ਗੱਲ ਆ ਤਾਂ ਵੀ ਸਾਰੀਆਂ ਕੰਮ ਦੀਆਂ, ਕਿਉਂਕਿ ਮਸਲੇ ਕਾਹਲੀ ਨਾਲ ਹੱਲ ਨਹੀਂ ਹੁੰਦੇ, ਦਵਾਈਆਂ ਨਾਲ ਹੱਲ ਨਹੀਂ ਹੁੰਦੇ। ਜਿਹੜੇ ਖੁਰਾਕੀ ਤੱਤਾਂ ਦੇ ਵੀ ਬੜੇ ਵੱਡੇ ਰੋਲ ਨੇ, ਪਰ ਆ ਜ਼ਹਿਰਾਂ ਤੋਂ ਵੀ ਬਚਣਾ। ਉਹਨਾਂ ਦੇ ਵਿੱਚੋਂ ਇੱਕ ਐਫਲਾਟੌਕਸਿਨ ਆ ਜਿਹੜਾ ਮੇਰੀ ਜ਼ੁਬਾਨ ਤੇ ਚੜ੍ਹਿਆ ਹੋਇਆ, ਜਿਹੜਾ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਆ, ਜਿਹਦੇ ਕਰਕੇ ਮੱਕੀ ਚੱਲਣ ਦੇ ਵਿੱਚ ਆਈ ਹੈ। ਮੱਕੀ ਉਹਦਾ ਕੈਰੀਅਰ ਬਣਦਾ ਹੈਗਾ ਉਸ ਫੰਗਸ ਦਾ, ਉਸ ਟੌਕਸਿਨ ਦਾ, ਅਤੇ ਹੋਰ ਬਹੁਤ ਸਾਰੇ ਟੌਕਸਿਨ ਹੈਗੇ ਆ। ਉਹ ਕਿਵੇਂ ਆ ਜਾਂਦੇ ਆ, ਪਸ਼ੂਆਂ ਦੇ ਅੰਦਰ ਚਲੇ ਜਾਂਦੇ ਆ, ਖੜ੍ਹਾ ਖੜ੍ਹਾ ਪਸ਼ੂ ਮਰ ਜਾਂਦਾ, ਫੈਟੀ ਹੋ ਜਾਂਦਾ, ਉਹਨੂੰ 100 ਬਿਮਾਰੀ ਹੋ ਜਾਂਦੀ ਹੈ। ਉਹਨਾਂ ਦੇ ਪ੍ਰਤੀ ਅੱਜ ਥੋੜ੍ਹੀ ਜਿਹੀ ਵਾਰਤਾਲਾਪ।
ਹੁਣ ਸਾਡੇ ਕੋਲੇ ਜੇ ਅਸੀਂ ਖਤਰਨਾਕ ਫਸਲਾਂ ਲਾ ਲਈਏ ਬੰਦਿਆਂ ਵਾਸਤੇ ਜਾਂ ਪਸ਼ੂਆਂ ਵਾਸਤੇ, ਤਾਂ ਉਹ 'ਚ ਤਿੰਨ ਚੀਜ਼ਾਂ ਮੇਨ ਨੇ। ਪਹਿਲੇ ਨੰਬਰ ਤੇ ਮੱਕੀ ਆ ਸਾਡੇ ਕੋਲੇ। ਮੱਕੀ ਸਾਲ 'ਚ ਤਿੰਨ ਵਾਰੀ ਮੇਨ ਆਉਂਦੀ ਹੈ, ਪਰ ਮੱਕੀ ਸਿਰਫ ਜਿਹੜੀ ਸਾਡੀ ਫਰਵਰੀ ਵਾਲੀ ਮੱਕੀ ਹੈ, ਸਪਰਿੰਗ ਵਾਲੀ ਮੱਕੀ, ਉਹ ਸਹੀ ਹੈ, ਉਸ ਤੋਂ ਬਾਅਦ ਦੀ ਮੱਕੀ ਦਾ ਕੋਈ ਪਤਾ ਨਹੀਂ,
ਸਪਰਿੰਗ ਦੀ ਮੱਕੀ, ਡਾਵਾਂਡੋਲ ਆ।
ਦੂਜੇ ਨੰਬਰ ਤੇ ਸਾਡੇ ਕੋਲ ਜੇ ਕੋਈ ਖਤਰਨਾਕ ਫਸਲ ਹੈਗੀ ਟੌਕਸਿਨ ਬਦਲੇ, ਤਾਂ ਉਹ ਸਾਡੇ ਕੋਲ ਹੈਗਾ ਜੀ ਜਿਹੜਾ ਅਸੀਂ ਕਹਿ ਦਿੰਦੇ ਹਾਂ ਮੂੰਗਫਲੀ, ਗਰਾਊਂਡ ਨਟ। ਬਹੁਤ ਬੁਰਾ ਹਾਲ ਹੈ ਇਹਦਾ। ਤੀਜੇ ਨੰਬਰ ਤੇ ਜੇ ਕੋਈ ਚੀਜ਼ ਹੈਗੀ ਜਿਹੜੀ ਅਸੀਂ ਹਲੇ ਅਣਗੌਲੀ ਕਰ ਰਹੇ ਹਾਂ ਨਾ, ਉਹ ਹੈਗਾ DDGS। ਇਹਦੀ ਮੇਨ ਪ੍ਰੋਬਲਮ ਹੈ, ਇਹ ਬੰਦਿਆਂ 'ਚ ਲਿਵਰ ਕੈਂਸਰ ਦਾ ਬਹੁਤ ਵੱਡਾ ਕਾਰਨ। ਹੁਣ M1 ਦੀ ਲਿਮਟ ਹੈ ਜਿਹੜੀ ਦੁੱਧ 'ਚ, ਉਹ ਹੈਗੀ 0.5 ppb India 'ਚ, ਮਤਲਬ 0.5 ਮਾਈਕਰੋਗ੍ਰਾਮ 1 ਲੀਟਰ, 1 ਕਿਲੋ ਦੁੱਧ 'ਚ। ਬਾਹਰਲੇ ਦੇਸ਼ਾਂ 'ਚ, ਯੂਰਪ ਦੇ ਵਿੱਚ 0.05 ਹੈ।
ਅੱਛਾ ਜੀ।
ਵੈਸੇ 4-5 ਨੇ ਜਿਹੜੇ ਖਤਰਨਾਕ ਨੇ, ਜਿਵੇਂ ਆਪਣਾ ਜਿਹੜਾ ਐਫਲਾਟੌਕਸਿਨ ਹੈ, ਸਭ ਤੋਂ ਖਤਰਨਾਕ ਹੈ, ਸਭ ਤੋਂ ਕਾਮਨ ਹੈ। ਦੂਜਾ ਸਾਡੇ ਕੋਲੇ ਵੋਮੀਟੌਕਸਿਨ ਹੈ ਜੀ, T2 ਹੈ, ਜਰੈਲੀਨੋਨ ਹੈ। ਜਰੈਲੀਨੋਨ ਨੂੰ ਆਪਾਂ ਕਹਿ ਦਿੰਦੇ ਜੀਆ, ZEA।
ਜਿਹੜਾ ਐਫਲਾਟੌਕਸਿਨ ਹੈ, ਇਹ ਸਭ ਤੋਂ ਜ਼ਿਆਦਾ ਖਤਰਨਾਕ ਹੈ, ਸਭ ਤੋਂ ਜ਼ਿਆਦਾ ਆਮ ਹੈ।
ਕਿਸਾਨ ਭਰਾਵੋ ਸਤਿ ਸ਼੍ਰੀ ਅਕਾਲ, ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲਾਂ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਤੂੜੀ ਦੇ ਰੂਪ 'ਚ, ਦਾਣਿਆਂ ਦੇ ਰੂਪ ਵਿੱਚ, ਤੇਲਾਂ ਦੇ ਰੂਪ 'ਚ ਆਉਂਦੀਆਂ, ਜਿਹੜੀਆਂ ਪਸ਼ੂਆਂ ਤੱਕ ਪਹੁੰਚਦੀਆਂ, ਪਸ਼ੂਆਂ ਦੇ ਵਿੱਚ ਖੁਰਾਕੀ ਤੱਤਾਂ ਦੇ ਰੂਪ ਵਿੱਚ ਗ੍ਰਹਿਣ ਹੋ ਜਾਂਦੀਆਂ, ਗੋਹਾ ਬਣ ਕੇ ਨਿਕਲ ਜਾਂਦਾ ਹੈਗਾ, ਲਹੂ ਵਿੱਚ ਸੋਖੀਆਂ ਜਾਂਦੀਆਂ, ਮਿਲ ਜਾਂਦੀਆਂ ਅਤੇ ਦੁੱਧ ਬਣ ਕੇ ਆਪਣੇ ਅੰਦਰ ਚਲੀਆਂ ਜਾਂਦੀਆਂ। ਉਹਨਾਂ ਦੇ ਵਿੱਚ ਕੁਛ ਐਡੇ ਜ਼ਹਿਰੀਲੇ ਤੱਤ ਹੁੰਦੇ ਹੈਗੇ ਆ ਜਿਹੜੇ ਪਸ਼ੂਆਂ ਨੂੰ ਵੀ ਖਰਾਬ ਕਰਦੇ ਆ, ਆਪਣੇ ਤੱਕ ਪਹੁੰਚਦੇ ਆ, ਬਜ਼ੁਰਗਾਂ ਦੀ, ਬੱਚਿਆਂ ਦੀ, ਔਰਤਾਂ ਦੀ ਸਿਹਤ ਉਹਦੇ 'ਤੇ ਮਾੜਾ ਅਸਰ ਪੈਂਦਾ ਹੈਗਾ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਤਾਂ ਸ਼ਰਾਬ ਹੀ ਨਹੀਂ ਪੀਂਦੇ ਹੈਗੇ, ਆਪਣਾ ਲੀਵਰ ਕਿਵੇਂ ਫੇਲ ਹੋ ਗਿਆ, ਕਿਡਨੀ ਕਿਵੇਂ ਫੇਲ ਹੋ ਗਈ। ਆਪਣੇ ਨਾਲ ਪਸ਼ੂਆਂ ਦੀ ਸਿਹਤ ਦੇ ਉੱਤੇ ਕਾਫੀ ਲੰਮਾ ਤਜਰਬਾ ਰੱਖਣ ਵਾਲੇ ਦਿੱਗਜ ਡਾਕਟਰ ਜੀਵਨ ਗੁਪਤਾ ਜੀ ਮੌਜੂਦ ਹੈਗੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ। ਇਹਨਾਂ ਦੀ ਇਹ ਕਿਤਾਬ ਵੀ ਆਈ ਹੋਈ ਹੈ, ਨਿੱਜੀ ਤਜਰਬੇ ਅਤੇ ਗਿਆਨ ਕਿਤਾਬ ਦੇ ਵਿੱਚ ਪੰਜਾਬੀ ਭਾਸ਼ਾ 'ਚ ਲਿਖਿਆ ਹੋਇਆ, ਤੁਸੀਂ ਮੰਗਵਾ ਸਕਦੇ ਹੋ। ਇਹਨਾਂ ਦਾ channel doctor Jeevan Gupta dairy farming search ਕਰਕੇ ਲੰਬੀਆਂ ਛੋਟੀਆਂ ਵੱਡੀਆਂ ਵੀਡੀਓ, ਸਮੱਸਿਆਵਾਂ ਦੇ ਵਿੱਚ ਕਿਵੇਂ ਨਜਿੱਠਣਾ, 4 ਪਸ਼ੂ ਆ ਤਾਂ ਵੀ ਕੰਮ ਦਾ ਸਾਰਾ ਗਿਆਨ ਆ, ਜੇ ਤੁਹਾਡੇ ਕੋਲ 400 ਪਸ਼ੂ ਆ ਗੱਲ ਆ ਤਾਂ ਵੀ ਸਾਰੀਆਂ ਕੰਮ ਦੀਆਂ, ਕਿਉਂਕਿ ਮਸਲੇ ਕਾਹਲੀ ਨਾਲ ਹੱਲ ਨਹੀਂ ਹੁੰਦੇ, ਦਵਾਈਆਂ ਨਾਲ ਹੱਲ ਨਹੀਂ ਹੁੰਦੇ। ਜਿਹੜੇ ਖੁਰਾਕੀ ਤੱਤਾਂ ਦੇ ਵੀ ਬੜੇ ਵੱਡੇ ਰੋਲ ਨੇ, ਪਰ ਆਹ ਜ਼ਹਿਰਾਂ ਤੋਂ ਵੀ ਬਚਣਾ। ਉਹਨਾਂ ਦੇ ਵਿੱਚੋਂ ਇੱਕ ਐਫਲਾਟੌਕਸਿਨ ਆ ਜਿਹੜਾ ਮੇਰੀ ਜ਼ੁਬਾਨ 'ਤੇ ਚੜ੍ਹਿਆ ਹੋਇਆ, ਜਿਹੜਾ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਆ, ਜਿਹਦੇ ਕਰਕੇ ਮੱਕੀ ਚੱਲਣ ਦੇ ਵਿੱਚ ਆਈ ਹੈ। ਮੱਕੀ ਉਹਦਾ ਕੈਰੀਅਰ ਬਣਦਾ ਹੈਗਾ ਉਸ ਫੰਗਸ ਦਾ, ਉਸ ਟੌਕਸਿਨ ਦਾ, ਅਤੇ ਹੋਰ ਬਹੁਤ ਸਾਰੇ ਟੌਕਸਿਨ ਹੈਗੇ ਆ। ਉਹ ਕਿਵੇਂ ਆ ਜਾਂਦੇ ਆ, ਪਸ਼ੂਆਂ ਦੇ ਅੰਦਰ ਚਲੇ ਜਾਂਦੇ ਆ, ਖੜ੍ਹਾ ਖੜ੍ਹਾ ਪਸ਼ੂ ਮਰ ਜਾਂਦਾ, ਫੈਟੀ ਹੋ ਜਾਂਦਾ, ਉਹਨੂੰ 100 ਬਿਮਾਰੀ ਹੋ ਜਾਂਦੀ ਹੈ। ਉਹਨਾਂ ਦੇ ਪ੍ਰਤੀ ਅੱਜ ਥੋੜ੍ਹੀ ਜਿਹੀ ਵਾਰਤਾਲਾਪ ਲੰਬੀ ਹੋਊਗੀ ਅਤੇ ਡਾਕਟਰ ਸਾਹਿਬ ਤੁਸੀਂ ਇਸ ਵਿਸ਼ੇ ਦੇ ਉੱਤੇ ਪੂਰੀ ਵਧੀਆ ਰੋਸ਼ਨੀ ਪਾਇਓ ਵੀ ਕਿਹੜੇ ਕਿਹੜੇ ਟੌਕਸਿਨ ਆ ਜਿਹੜੇ ਚਾਹੇ ਆਪਾਂ ਫੀਡ ਮੁੱਲ ਲੈਂਦੇ ਹਾਂ, ਚਾਹੇ ਆਪ ਤਿਆਰ ਕਰਦੇ ਹਾਂ, ਚਾਹੇ ਸਾਈਲੇਜ ਬਣਾਉਂਦੇ ਹਾਂ, ਇਹ ਪਸ਼ੂਆਂ 'ਚ ਚਲੇ ਜਾਂਦੇ ਆ, ਕੀ ਉਹਨਾਂ ਦਾ ਨੁਕਸਾਨ ਕਰਦੇ ਨੇ ਅਤੇ ਫਿਰ ਉਹ ਤੋਂ ਬਾਅਦ ਦੁੱਧ 'ਚ ਆ ਕੇ ਆਪਣਾ ਜਾਂ ਆਪਣੇ ਬੱਚਿਆਂ ਦਾ ਕੀ ਨੁਕਸਾਨ?
ਬਹੁਤ ਦੇਖੋ, ਇਹ ਨਾ ਬੜਾ ਗੰਭੀਰ ਮਸਲਾ ਹੈ।
ਜੀ।
ਮੈਂ ਇਹ ਬੜੇ ਸਾਲਾਂ ਤੋਂ ਕਹਿ ਰਿਹਾ ਵੀ ਪਸ਼ੂ ਪਾਲਕ ਵਾਸਤੇ ਜਾਂ ਪਸ਼ੂ ਪਾਲਣ ਦੇ ਧੰਦੇ ਵਾਸਤੇ ਸਭ ਤੋਂ ਵੱਡਾ ਖਤਰਾ ਜਿਹੜਾ ਉਹ ਟੌਕਸਿਨ ਨੇ, ਜਿਨ੍ਹਾਂ ਨੂੰ ਮਾਈਕੋਟੌਕਸਿਨ ਕਹਿ ਦਿੰਦੇ ਆ ਜਾਂ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ।
ਹੂੰ ਹੂੰ
ਦੁਨੀਆ ਦੇ ਵਿੱਚ ਜਿੰਨਾ ਵੀ ਅਨਾਜ ਪੈਦਾ ਹੁੰਦਾ, ਟੋਟਲ 25% ਅਨਾਜ ਉਹ ਉੱਲੀ ਰੋਗ ਦੇ ਜ਼ਹਿਰੀਲੇ ਤੱਤਾਂ ਕਰਕੇ ਖਰਾਬ ਹੋ ਜਾਂਦਾ।
ਹੂੰ
ਇਹ ਟੌਕਸਿਨ ਜ਼ਹਿਰੀਲੇ ਤੱਤ ਦੋ ਤਰ੍ਹਾਂ ਦੇ ਆ ਜੀ।
ਜੀ।
ਪਹਿਲੇ ਤਾਂ ਹੈਗੇ ਜਿਹੜੇ ਖੇਤਾਂ ਚੋਂ ਆਉਂਦੇ ਆ ਨਾਲ, ਉਹਨਾਂ ਨੂੰ ਫੀਲਡ ਟੌਕਸਿਨ ਕਹਿ ਦਿੰਦੇ।
ਹੂੰ ਹੂੰ
ਦੂਜੇ ਉਹ ਨੇ ਜਿਹੜੇ ਸਟੋਰੇਜ ਦੇ ਦੌਰਾਨ ਪੈਦਾ ਹੁੰਦੇ ਆ, ਸਟੋਰੇਜ ਟੌਕਸਿਨ।
ਹੂੰ
ਮੰਨ ਲਓ ਜਦੋਂ ਫਸਲ ਆਈ ਸੀ ਉਹ ਸਹੀ ਸੀ, ਪਹਿਲੀ ਗੱਲ ਤਾਂ ਸਾਡੀ ਮੱਕੀ ਖੇਤਾਂ 'ਚ ਹੀ ਭਿੱਜ ਕੇ ਆਈ, ਗਿੱਲੀ ਹੋ ਗਈ।
ਹੂੰ ਗਿੱਲੀ ਹੋ ਗਈ।
ਦੂਜੀ ਸਾਡੀ ਮੱਕੀ ਹੈਗੀ ਸੁੱਕੀ ਸੀ, ਜਦੋਂ ਸਟੋਰ ਕੀਤੀ ਉੱਥੇ ਮੀਂਹ ਪੈ ਗਿਆ, ਪਾਣੀ ਪੈ ਗਿਆ, ਸਲਾਬ ਆ ਗਈ, ਉਹ ਖਰਾਬ ਹੋ ਗਈ।
ਹੂੰ
ਸੋ ਟੌਕਸਿਨ ਵੈਸੇ 4-5 ਨੇ ਜਿਹੜੇ ਖਤਰਨਾਕ ਨੇ, ਜਿਵੇਂ ਆਪਣਾ ਜਿਹੜਾ ਐਫਲਾਟੌਕਸਿਨ ਹੈ ਸਭ ਤੋਂ ਖਤਰਨਾਕ ਹੈ, ਸਭ ਤੋਂ ਕਾਮਨ ਹੈ।
ਦੂਜਾ ਸਾਡੇ ਕੋਲੇ ਵੋਮੀਟੌਕਸਿਨ ਹੈ ਜੀ, T2 ਹੈ, ਜਰੈਲੀਨੋਨ ਹੈ। ਜਰੈਲੀਨੋਨ ਨੂੰ ਆਪਾਂ ਕਹਿ ਦਿੰਦੇ ਜੀਆ, ZEA। ਜਿਹੜਾ ਐਫਲਾਟੌਕਸਿਨ ਹੈ, ਇਹ ਸਭ ਤੋਂ ਜ਼ਿਆਦਾ ਖਤਰਨਾਕ ਹੈ, ਸਭ ਤੋਂ ਜ਼ਿਆਦਾ ਆਮ ਹੈ। ਸਰਕਾਰ ਨੇ ਕੀ ਕੀਤਾ, ਇਹ ਕਹਿਤਾ ਵੀ ਜਿਹੜੀ ਫੀਡ ਹੈ ਉਹ 'ਚ ਐਫਲਾਟੌਕਸਿਨ 20 ppb ਤੋਂ ਵੱਧ ਨਹੀਂ ਹੋਣਾ ਚਾਹੀਦਾ। PPB ਦਾ ਮਤਲਬ ਕੀ ਹੁੰਦਾ ਹੈ ਵੀ 1 ਕਿਲੋ ਫੀਡ 'ਚ 20 ਮਾਈਕਰੋਗ੍ਰਾਮ, 10 ਦੀ -6, ਉਦੋਂ ਵੱਧ ਨਹੀਂ ਹੋਣਾ ਚਾਹੀਦਾ 20 ppb।
ਹੂੰ
ਹੁਣ ਦੇਖੋ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਜੀ। ਸਰਕਾਰ ਕਹੀ ਜਾਂਦੀ ਹੈ ਵੀ ਨਹੀਂ ਹੋਣਾ ਚਾਹੀਦਾ। ਹੁਣ ਸਾਡੇ ਕੋਲੇ ਜੇ ਅਸੀਂ ਖਤਰਨਾਕ ਫਸਲਾਂ ਲਾ ਲਈਏ ਬੰਦਿਆਂ ਵਾਸਤੇ ਜਾਂ ਪਸ਼ੂਆਂ ਵਾਸਤੇ, ਤਾਂ ਉਹ 'ਚ ਤਿੰਨ ਚੀਜ਼ਾਂ ਮੇਨ ਨੇ। ਪਹਿਲੇ ਨੰਬਰ 'ਤੇ ਮੱਕੀ ਆ ਸਾਡੇ ਕੋਲੇ। ਮੱਕੀ ਸਾਲ 'ਚ ਤਿੰਨ ਵਾਰੀ ਮੇਨ ਆਉਂਦੀ ਹੈ, ਪਰ ਮੱਕੀ ਸਿਰਫ ਜਿਹੜੀ ਸਾਡੀ ਫਰਵਰੀ ਵਾਲੀ ਮੱਕੀ ਹੈ, ਸਪਰਿੰਗ ਵਾਲੀ ਮੱਕੀ, ਉਹ ਸਹੀ ਹੈ।
ਸਪਰਿੰਗ ਦੀ ਮੱਕੀ,
ਉਸ ਤੋਂ ਬਾਅਦ ਦੀ ਮੱਕੀ ਦਾ ਕੋਈ ਪਤਾ ਨਹੀਂ।
ਡਾਵਾਂਡੋਲ ਆ।
ਦੂਜੇ ਨੰਬਰ 'ਤੇ ਸਾਡੇ ਕੋਲ ਜੇ ਕੋਈ ਖਤਰਨਾਕ ਫਸਲ ਹੈਗੀ ਟੌਕਸਿਨ ਬਦਲੇ, ਤਾਂ ਉਹ ਸਾਡੇ ਕੋਲ ਹੈਗਾ ਜੀ ਜਿਹੜਾ ਅਸੀਂ ਕਹਿ ਦਿੰਦੇ ਹਾਂ ਮੂੰਗਫਲੀ, ਗਰਾਊਂਡ ਨਟ।
ਹੂੰ
ਬਹੁਤ ਬੁਰਾ ਹਾਲ ਹੈ ਇਹਦਾ। ਤੀਜੇ ਨੰਬਰ 'ਤੇ ਜੇ ਕੋਈ ਚੀਜ਼ ਹੈਗੀ ਜਿਹੜੀ ਅਸੀਂ ਹਲੇ ਅਣਗੌਲੀ ਕਰ ਰਹੇ ਹਾਂ ਨਾ, ਉਹ ਹੈਗਾ DDGS, dried distilled grain soluble, ਮਤਲਬ ਕਿ ਦਾਰੂ ਵਾਲੀ ਫੈਕਟਰੀਆਂ ਦਾ ਗਿੱਲਾ ਦਾਣਾ।
ਹੂੰ ਹੂੰ ਵੇਸਟੇਜ।
ਵੇਸਟੇਜ ਵੀ ਹੈਗੀ ਜੀ। ਦੇਖੋ ਹੁਣ ਕੀ ਹੈ, ਸਰਕਾਰ ਇਹ ਕਹਿੰਦੀ ਹੈ ਵੀ ਪੈਟਰੋਲ ਦੇ ਵਿੱਚ ਇਥੇਨੋਲ ਮਿਕਸ ਕਰਨੀ ਹੈ 20, 22, 25% ਸਰਕਾਰ।
ਇੰਡਸਟਰੀ ਆ ਗਈ ਉਹਦੀ, ਹਾਂਜੀ।
ਹਾਂਜੀ, EBP ਕਹਿੰਦੇ, ethanol blending programme.
ਹੂੰ
So ethanol blending programme ਜਿਹੜੀ ਆਲ ਇੰਡੀਆ ਡਿਸਟਿਲਰੀ ਐਸੋਸੀਏਸ਼ਨ ਹੈ, ਜਿੰਨੀਆਂ ਫੈਕਟਰੀਆਂ ਦਾਰੂ ਕੱਢਦੀ ਉਹਨਾਂ ਦੀ ਜਿਹੜੀ ਜਥੇਬੰਦੀ ਹੈ, DDGS ਉਹਨਾਂ ਦਾ ਵੇਸਟ ਹੈ, ਸਰਪਲਸ ਹੈ।
ਹੂੰ ਹੂੰ ਹੂੰ
ਸਰਪਲਸ ਉਹ ਹੁਣ ਜਾਂ ਉਹਨੂੰ ਮਸ਼ੀਨਾਂ ਨਾਲ ਸੁਕਾਉਣਗੇ ਜਾਂ ਧੁੱਪੇ ਸੁਕਾਉਣਗੇ। ਉਹਦੀ ਇੱਕ ਵੱਡੀ ਮਾਰਕੀਟ ਪੋਲਟਰੀ ਹੈ, 14-15 ਰੁਪਏ ਕਿਲੋ ਦੀ ਆਈਟਮ ਹੈ ਉਹ।
ਹੂੰ ਹੂੰ
ਹੁਣ DDGS, ਇਹਦੇ ਬਾਰੇ ਗੱਲ ਕਰਨੀ ਜ਼ਰੂਰੀ ਹੈ, ਬਿਮਾਰੀ ਦੀ ਜੜ੍ਹ ਹੀ ਹੈ।
ਹੂੰ
DDGS ਦੇ ਵਿੱਚ 45% ਤੋਂ ਲੈ ਕੇ 54% ਪ੍ਰੋਟੀਨ ਹੈ।
ਹੂੰ
DDGS ਜਾਂ ਮੱਕੀ ਵਾਲਾ ਜਾਂ ਚੌਲਾਂ ਵਾਲਾ,
ਦੋ ਚੀਜ਼ ਜ਼ਿਆਦਾ ਯੂਜ਼ ਹੁੰਦੀ ਹੈ।
ਦੋ ਵਾਲਾ ਹੈ ਨਾ, ਮਤਲਬ ਕਿ ਮੇਜ਼ ਵਾਲਾ ਜਾਂ ਰਾਈਸ ਵਾਲਾ।
ਇਹ ਸਾਰਾ ਫਰਮੈਂਟਡ ਫੂਡ ਹੁੰਦਾ,
ਫਰਮੈਂਟਡ ਜਦੋਂ ਅਲਕੋਹਲ ਕੱਢ ਲਈ ਦਾਣੇ ਚੋਂ, ਜੋ ਬਚ ਗਿਆ ਖਮੀਰ ਬਣ, ਉਹ ਜਿਹੜਾ ਕੱਢ ਲਿਆ ਫਰਮੈਂਟੇਸ਼ਨ ਤੋਂ ਬਾਅਦ।
ਹੂੰ ਖਮੀਰ ਬਣ ਗਿਆ। ਹੂੰ ਹੂੰ
ਹੁਣ ਕਈ ਹੁੰਦਾ ਵੀ ਸੁੱਕਾ ਮਿਲ ਜਾਂਦਾ, ਨਹੀਂ ਤਾਂ ਲੋਕੀ ਰੇਹੜੀਆਂ ਭਰ ਕੇ ਵੀ ਲੈ ਜਾਂਦੇ ਦਾਰੂ ਦੀਆਂ ਫੈਕਟਰੀਆਂ 'ਚੋਂ, ਡਿਸਟਿਲਰੀਆਂ 'ਚੋਂ। ਹੁਣ ਇਹਦੇ ਵਿੱਚ ਪ੍ਰੋਟੀਨ ਹੈ 45 ਤੋਂ 54%, ਪਰ ਖਤਰਨਾਕ ਕੀ ਹੈ, ਇਹਦੀ ਬਹੁਤੀ ਪ੍ਰੋਟੀਨ ਗੋਹੇ 'ਚ ਹੀ ਜਾਣੀ ਹੈ।
ਹੂੰ
ਦੂਜੀ ਖਤਰਨਾਕ ਚੀਜ਼ ਕੀ ਹੈ, ਇਹ 'ਚ ਸਲਫਰ ਬਹੁਤ ਜ਼ਿਆਦਾ, ਸਲਫਰ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਐਕਸੈਸ ਸਲਫਰ ਦਾ।
ਅੱਛਾ ਜੀ। ਹੂੰ
ਤੀਜੀ ਚੀਜ਼ ਜਿਹੜੀ ਇਹ 'ਚ ਖਤਰਨਾਕ ਕੀ ਹੈ ਨਾ ਜੀ, ਜੋ ਖੋਜਾਂ ਨੇ, 90-95% DDGS ਦੇ ਜਿਹੜੇ ਸੈਂਪਲ ਨੇ, ਉਹਨਾਂ 'ਚ ਐਫਲਾਟੌਕਸਿਨ 200, 250, 300 ਤੱਕ ਹੈ।
10 ਗੁਣਾ।
10 ਗੁਣਾ। ਸਰਕਾਰ ਕਹਿੰਦੀ ਹੈ ਫੀਡ 'ਚ 20 ਤੋਂ ਵੱਧ ਨਹੀਂ ਹੋਣਾ ਚਾਹੀਦਾ।
ਤੇ ਉਹ ਸਮਾਨ ਹੀ ਫੀਡ ਵਾਸਤੇ ਜਾ ਰਿਹਾ।
ਉਹ ਸਮਾਨ ਹੀ ਫੀਡ ਵਾਸਤੇ ਜਾ ਰਿਹਾ। ਹੁਣ ਕੀ ਹੁੰਦਾ ਹੈ, ਦੇਖੋ, ਐਫਲਾਟੌਕਸਿਨ ਦਾ ਮੇਨ ਪ੍ਰੋਬਲਮ ਕੀ ਹੈ? ਮੰਨ ਲਓ ਸਾਡੀ ਫੀਡ ਦੇ ਵਿੱਚ 100 ਗ੍ਰਾਮ ਐਫਲਾਟੌਕਸਿਨ ਸੀਗਾ, ਉਹਦੇ ਵਿੱਚੋਂ ਜਿਹੜਾ 2-3% ਜਾਂ 5% ਤੱਕ, ਮਤਲਬ ਕਿ ਜਿਹੜਾ ਐਫਲਾਟੌਕਸਿਨ ਅੱਗੇ ਦੋ ਤਰ੍ਹਾਂ ਦਾ, B1 ਤੇ G1, ਇਹ B1 ਤੇ G1, ਇਹ ਅੱਗੇ ਜਾ ਕੇ ਇਹਦੀ ਪ੍ਰੋਬਲਮ ਕੀ ਹੈ, ਜਿਹੜਾ ਐਫਲਾਟੌਕਸਿਨ ਹੈ, ਇਹਦਾ ਜਿੰਨਾ ਟੋਟਲ ਸੀਗਾ, ਇਹਦਾ 2, 3, 4% ਕਨਵਰਟ ਹੁੰਦਾ ਹੈ, ਬਦਲ ਜਾਂਦਾ ਹੈ ਰਿਊਮਨ ਚ ਜਾ ਕੇ, ਉਹਨੂੰ ਕਹਿੰਦੇ ਆ M1।
Toxin M1।
M1 toxin ਜਿਹੜਾ ਹੈਗਾ ਹਾਂ, ਉਹ ਟੈਸਟ ਹੁੰਦਾ ਹੈ ਦੁੱਧ ਦੇ ਵਿੱਚ।
ਟੈਸਟ ਹੁੰਦਾ ਹੈ।
ਨੈਸਲੇ ਕਰ ਰਹੀ ਹੈ, ਬਹੁਤ ਸਾਰੀਆਂ ਕੰਪਨੀਆਂ ਕਰ ਰਹੀਆਂ।
ਬੀਟਾ ਵੀ ਟੈਸਟ।
ਹਾਂਜੀ, ਇਹ ਕੀ ਹੈ, ਜਿਹੜਾ M1 ਹੈ, ਇਹਦੀ ਮੇਨ ਪ੍ਰੋਬਲਮ ਹੈ ਇਹ ਬੰਦਿਆਂ 'ਚ ਲਿਵਰ ਕੈਂਸਰ ਦਾ ਬਹੁਤ ਵੱਡਾ ਕਾਰਨ। ਹੁਣ M1 ਦੀ ਲਿਮਟ ਹੈ ਜਿਹੜੀ ਦੁੱਧ 'ਚ, ਉਹ ਹੈਗੀ 0.5 ppb India 'ਚ, ਮਤਲਬ 0.5 ਮਾਈਕਰੋਗ੍ਰਾਮ 1 ਲੀਟਰ, 1 ਕਿਲੋ ਦੁੱਧ 'ਚ। ਬਾਹਰਲੇ ਦੇਸ਼ਾਂ 'ਚ, ਯੂਰਪ ਦੇ ਵਿੱਚ 0.05 ਹੈ।
ਅੱਛਾ ਜੀ।
ਹੁਣ ਦੇਖੋ ਸਮੱਸਿਆ ਕੀ ਹੈ, ਦੁੱਧ ਦੀ ਸਾਡੀ ਓਵਰਆਲ ਖਪਤ ਬਹੁਤ ਜ਼ਿਆਦਾ ਨਹੀਂ ਹੈਗੀ। ਜੇ ਅਸੀਂ ਪ੍ਰਤੀ ਵਿਅਕਤੀ ਲਾਈਏ ਨਾ, ਓਵਰਆਲ ਬਹੁਤ ਜ਼ਿਆਦਾ ਨਹੀਂ। ਪੰਜਾਬ 'ਚ 1 ਲੀਟਰ ਤੋਂ ਉੱਪਰ ਆਉਂਦੀ ਹੈ, ਬਾਕੀ ਸਟੇਟਾਂ 'ਚ ਤਾਂ ਬਹੁਤ ਘੱਟ ਹੈ, ਓਵਰਆਲ ਬਹੁਤ ਘੱਟ ਹੈ, 250-300 ਗ੍ਰਾਮ।
ਸਾਊਥ ਵਾਲਿਆਂ ਤਾਂ ਪਚਦਾ ਹੀ ਨਹੀਂ ਗਾ।
ਹਾਂ, ਹੁਣ ਦੇਖੋ ਗੱਲ ਇਹ ਹੈ, ਜਿਹੜਾ M1 toxin ਹੈ, ਹਾਲਾਂਕਿ ਜੇ ਅਸੀਂ ਟੋਟਲ ਪੈਦਾਵਾਰ ਦੇਖੀਏ ਦੁੱਧ ਦੀ, ਟੋਟਲ ਜਿਹੜੀ ਖਪਤ ਦੇਖੀਏ, ਉਹਦੇ ਹਿਸਾਬ ਨਾਲ ਬਹੁਤ ਵੱਡੀ ਪ੍ਰੋਬਲਮ ਨਹੀਂ ਹੈਗੀ, ਪਰ ਗੱਲ ਇਹ ਹੈ ਵੀ ਕੰਪਨੀਆਂ ਵਾਸਤੇ ਇੱਕ ਕੂੜ ਪ੍ਰਚਾਰ ਦਾ ਬਹੁਤ ਵੱਡਾ ਸਾਧਨ ਹੈ। ਹਾਲਾਂਕਿ ਜੇ ਅਸੀਂ ਲਾਈਏ ਵੀ ਅਸੀਂ ਕਿੰਨਾ ਪੀਜ਼ਾ, ਕਿੰਨਾ ਬਰਗਰ, ਕਿੰਨੀਆਂ ਨੂਡਲਜ਼, ਕਿੰਨੇ ਚਿਪਸ, ਕਿੰਨਾ ਕੋਲਡ ਡਰਿੰਕ ਪੀਤਾ, ਕਿੰਨਾ ਮੈਦਾ ਖਾਧਾ ਤੇ ਕਿੰਨਾ ਉਹ ਆਟਾ ਜਿਹੜਾ ਪੈਕਟ ਖਾਧਾ, ਸੋਡੀਅਮ ਬੈਂਜੋਏਟ ਵਾਲਾ ਆਟਾ, ਕਿੰਨੀ ਹਲਦੀ ਖਾਧੀ ਪੋਟਾਸ਼ੀਅਮ ਕ੍ਰੋਮੇਟ ਵਾਲੀ, ਹਨਾ ਜੀ, ਜਾਂ ਕਿੰਨਾ ਬ੍ਰੈਡ ਕੈਲਸ਼ੀਅਮ ਪ੍ਰੋਪੀਓਨੇਟ ਵਾਲਾ ਖਾਧਾ, ਤਾਂ ਦੁੱਧ ਦੇ ਮੁਕਾਬਲੇ ਕੁਝ ਵੀ ਨਹੀਂ। ਪਰ ਸਰਕਾਰ ਨੇ ਹੁਣ ਰੂਲ ਰੈਗੂਲੇਸ਼ਨ ਬਣਾਤੇ। ਸੋ ਇਹ ਇੱਕ ਵੱਡਾ ਕਾਰਨ ਹੈ ਜਿਹਦੇ ਕਰਕੇ ਸਾਡੀ ਡੇਅਰੀ ਇੰਡਸਟਰੀ ਕਿਸੇ ਵੀ ਟਾਈਮ ਵੱਡੇ ਖਤਰੇ 'ਚ ਆ ਸਕਦੀ। ਹੁਣ ਹੱਲ ਕੀ ਹੈ? ਦੇਖੋ, ਪਹਿਲੀ ਗੱਲ ਤਾਂ ਇਹ ਹੈ, ਜਿਵੇਂ ਹੁਣ ਦੀਵਾਲੀ ਤੋਂ ਬਾਅਦ ਸਾਡੇ ਕੋਲੇ ਚਿਪਸ, ਕੁਰਕੁਰੇ, ਬਿਸਕੁਟਾਂ ਦਾ ਵੇਸਟ ਆਉਂਦਾ, ਉਹਨੂੰ ਤੁਰੰਤ ਫੀਡ ਤੋਂ ਬੰਦ ਕਰਨ ਦੀ ਲੋੜ ਹੈ,
ਕਿਉਂਕਿ ਐਕਸ਼ਨ ਹੋਣ ਦੀ ਜ਼ਰੂਰਤ ਹੈ,
ਕਿਉਂਕਿ ਸਰਪਲਸ ਹੈ ਜੀ।
ਬਿਸਕੁਟਾਂ ਦਾ ਵੀ
ਬਿਸਕੁਟਾਂ ਦਾ ਚੂਰਾ ਆਉਂਦਾ, ਉਹਦੇ ਨਾਲ ਫੈਟ ਵੱਧਦੀ ਹੈ, ਦੁੱਧ ਵੱਧਦਾ। ਕੱਲੀ ਮੱਕੀ ਤੇ ਸਾਰਾ ਨਜ਼ਲਾ ਨਾ ਸਿੱਟੀ ਆਪਾਂ।
ਮੱਕੀ ਚੰਗੀ ਚੀਜ਼ ਹੈ,
ਮੱਕੀ ਜ਼ਰੂਰਤ ਵੀ ਹੈ। ਮੱਕੀ ਤੋਂ ਬਿਨਾਂ ਡੇਅਰੀ ਫਾਰਮਿੰਗ ਚੱਲਣੀ ਨਾ, ਅਚਾਰ ਤੋਂ ਬਿਨਾਂ ਚੱਲਣੀ ਹੈ। ਹੁਣ ਇਹ ਤਾਂ ਹੈਗਾ ਲਿਵਰ ਦਾ ਟੌਕਸਿਨ, ਭੁੱਖ ਘਟਾਉਂਦਾ ਹੈ, ਹਨਾ? ਪਰ ਇੱਕ ਹੋਰ ਟੌਕਸਿਨ ਹੈ ਜਿਹੜਾ, ਜਿਹਦੇ ਬਾਰੇ ਹਲੇ ਇੰਨੀ ਗੱਲ ਨਹੀਂ ਹੁੰਦੀ, ਉਹ ਹੈਗਾ ਜਰੈਲੀਨੋਨ। ਜਰੈਲੀਨੋਨ ਸਾਡਾ ਜਿਹੜਾ ਕੈਮੀਕਲ ਹੈ ਈਸਟ੍ਰੋਜਨ, ਅੰਡੇਦਾਨੀ ਚੋਂ ਨਿਕਲਦਾ, ਉਹਦੇ ਵਰਗਾ। ਜਿਹੜੇ ਪਸ਼ੂ ਆਪਾਂ ਕਹਿੰਦੇ ਆ ਵੀ ਬੋਲਦੇ ਹੀ ਰਹਿੰਦੇ ਆ, ਤਾਰਾਂ ਹੀ ਦੇਈ ਜਾਂਦੇ ਆ, ਤਾਰਾਂ ਹੀ ਦੇਈ ਜਾਂਦੇ ਆ, ਗੱਭਣ ਹੋਣ ਤੋਂ ਬਾਅਦ ਵੀ, ਜਾਂ ਗੱਭਣ ਝੋਟੀਆਂ ਦੁੱਧ ਲਾ ਲੈਂਦੀਆਂ, ਥਣ ਪੱਟ ਲੈਂਦੀਆਂ, ਉਹ ਜਰੈਲੀਨੋਨ ਕਰਕੇ।
ਗੱਭਣ ਹੋਣ ਤੋਂ ਬਾਅਦ ਵੀ,
ਹੁਣ ਅਸਲੀ ਗੱਲ ਦੇਖੋ, ਕੋਈ ਕਰ ਨਹੀਂ ਰਿਹਾ। ਅਸੀਂ ਫੀਡ ਚੋਂ ਤਾਂ 20 PPB ਕਰ ਲਿਆ, ਘਟਾ ਲਿਆ, ਫੀਡ ਤੇ ਸਰਕਾਰ ਨੇ ਵੀ ਨਕੇਲ ਕੱਸਤੀ। ਜਿਹੜਾ ਮੱਕੀ ਦਾ ਅਚਾਰ ਹੈ, ਜੇ ਉਹ ਚ 50 PPB ਹੈ ਜਾਂ 100 PPB ਹੈ, ਤਾਂ ਫਿਰ ਸਾਡਾ ਲੈ ਦੇ ਕੇ ਤਾਂ ਗੱਲ ਉੱਥੇ ਜਾ ਲੱਗੀ ਜੀ। ਨੁਕਸ ਆਪਾਂ ਦੁੱਧ 'ਚ ਜਦੋਂ ਆ ਗਿਆ, ਆਪਾਂ ਫੀਡ ਤੇ ਕੱਢ ਦੇਣਾ। ਅਸੀਂ ਅਚਾਰ ਤਾਂ ਦੇਖਿਆ ਹੀ ਨਹੀਂ, ਅਸੀਂ ਆਪਦਾ ਪਾਣੀ ਤਾਂ ਦੇਖਿਆ ਹੀ ਨਹੀਂ, ਅਸੀਂ ਆਪਦੀ ਤੂੜੀ ਤਾਂ ਦੇਖੀ ਨਹੀਂ। ਇਹ ਗੱਲਾਂ ਜ਼ਿਮੀਂਦਾਰਾਂ ਨੂੰ ਕੌੜੀਆਂ ਲੱਗ ਸਕਦੀਆਂ, ਜੱਟ ਭਾਈਚਾਰੇ ਨੂੰ, ਸਾਡੇ ਪਸ਼ੂ ਪਾਲਕਾਂ ਨੂੰ, ਪਰ ਸੱਚੀਆਂ ਨੇ ਜੀ। ਕਿਉਂਕਿ ਨੁਕਸਾਨ, ਦੁੱਧ ਤੁਸੀਂ ਵੀ ਤਾਂ ਪੀ ਰਹੇ ਹੋ, ਚਾਹ ਤੁਸੀਂ ਵੀ ਤਾਂ ਪੀ ਰਹੇ ਹੋ, ਦਹੀਂ, ਘਿਓ, ਮੱਖਣ ਤੁਸੀਂ ਖਾ ਰਹੇ ਹੋ। ਸੋ ਹੱਲ ਕੀ ਹੈ? ਹੱਲ ਇਹਨਾਂ ਦੋਨਾਂ ਟੌਕਸਿਨ ਦਾ ਕੀ ਹੈ? ਪਹਿਲੀ ਗੱਲ ਤਾਂ ਇਹ ਹੈ ਵੀ ਖਤਰਾ ਇਹ ਹੈ ਵੀ ਜ਼ਹਿਰੀਲੀ ਕਰਕੇ ਹਾਰਮੋਨ ਬਹੁਤ ਵਰਤੇ ਜਾ ਰਹੇ। ਹੁਣ ਦੇਖੋ, ਗੱਲ ਹੈ ਜਿੱਥੇ ਜ਼ਹਿਰੀਲੀ ਵੱਧ ਜਾਂਦਾ ਬਹੁਤ ਜ਼ਿਆਦਾ, ਉੱਥੇ ਮੈਂਗਾਨੀਜ਼ ਬਹੁਤ ਜ਼ਿਆਦਾ ਘਟ ਜਾਂਦਾ। ਮੈਂਗਾਨੀਜ਼ ਫਰਟੀਲਿਟੀ ਮਿਨਰਲ ਹੈ, ਆਂਡੇਦਾਨੀ ਉਹਨੇ ਕੰਟਰੋਲ ਸੋ ਗੱਲ ਹੈ, ਹੱਲ ਕੀ ਹੈ?
ਨਾਲ ਜੁੜਿਆ ਹੋਇਆ।
ਹੱਲ ਦੇਖੋ, ਪਹਿਲੀ ਗੱਲ ਹੈ ਟੌਕਸਿਨ ਜਿਹੜਾ ਰਿਊਮਨ ਹੈ, ਉਹ 200 PPB toxin ਵੀ ਖਤਮ ਕਰ ਸਕਦਾ, ਕੁਦਰਤ ਦਾ ਜਿਹੜਾ ਇੱਕ ਸਿਸਟਮ ਹੈ, ਪਰ ਰਿਊਮਨ ਦਾ ਤੇਜ਼ਾਬੀਪਨ ਕੰਟਰੋਲ ਕਰਨਾ ਪੈਣਾ। ਸੋ ਪਹਿਲਾ ਹੱਲ ਕੀ ਹੈ? ਜੁਗਾਲੀ ਕਰਨ ਵਾਲੇ ਪਸ਼ੂ ਨੇ ਸਾਡੇ, ਮੱਝਾਂ ਗਾਵਾਂ, ਇਹਨਾਂ ਨੂੰ 100-200 ਗ੍ਰਾਮ ਬਫਰ ਰੋਜ਼ ਮਿਲੇ, ਜਿਹਦਾ ਕਿ 10 ਰੁਪਏ ਦਾ ਖਰਚਾ ਆਉਣਾ।
ਜਾਂ ਟੌਕਸਿਨ ਬਾਈਂਡਰ।
ਟੌਕਸਿਨ ਬਾਈਂਡਰ ਬਾਅਦ ਚ ਕੰਮ ਕਰੂਗਾ ਜੀ।
ਪਹਿਲਾਂ ਪੀਐਚ।
ਦੇਖੋ, 30 ਗ੍ਰਾਮ, 40 ਗ੍ਰਾਮ ਟੌਕਸਿਨ ਬਾਈਂਡਰ 30-40 ਕਿਲੋ ਪੱਠੇ, ਤੂੜੀ, ਦਾਣੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ। ਦੂਜੀ ਗੱਲ, ਟੌਕਸਿਨ ਬਾਈਂਡਰ ਜਿਹੜਾ ਵਧੀਆ, ਉਹ 300-400 ਰੁਪਏ ਕਿਲੋ ਹੈ।
ਕਾਫੀ ਕਾਫੀ ਜ਼ਿਮੀਂਦਾਰ ਕਹਿ ਰਹੇ ਹੈਗਾ ਕਿ ਟੌਕਸਿਨ ਬਾਈਂਡਰ ਹੈਗਾ ਜਿਹੜਾ, ਇਹ ਕਲਮੀ ਸ਼ੋਰਾ ਹੀ ਹੁੰਦਾ ਹੈ।
ਦੇਖੋ, ਜਿਹੜਾ ਟੌਕਸਿਨ ਬਾਈਂਡਰ ਹੈ ਨਾ ਜੀ, ਇਹਦਾ ਬੇਸ ਜਿਹੜਾ ਮੇਨ ਬੇਸਿਕ ਟੌਕਸਿਨ ਬਾਈਂਡਰ ਹੈ, ਉਹਦਾ ਬੇਸ ਮੁਲਤਾਨੀ ਮਿੱਟੀ ਹੈ। ਪਰ ਗੱਲ ਇਹ ਹੈ ਵੀ ਅਸੀਂ ਟੌਕਸਿਨ ਬਾਈਂਡਰ ਦੇ ਸਹਾਰੇ ਨਾ ਰਹੀਏ।
ਦੇਖੋ, ਪਹਿਲੀ ਗੱਲ ਹੈ, ਅਸੀਂ ਕੋਸ਼ਿਸ਼ ਕਰੀਏ ਵੀ ਮੱਕੀ ਜਾਂ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਵਧੀਆ ਖਰੀਦੀਏ ਤੇ ਮਾੜੀਆਂ ਚੀਜ਼ਾਂ ਵਰਤਣ ਤੋਂ ਗੁਰੇਜ਼ ਕਰੀਏ। ਦੂਜੀ ਗੱਲ, ਅਸੀਂ ਇਹ ਧਿਆਨ ਰੱਖੀਏ ਵੀ ਅਸੀਂ ਰਿਊਮਨ ਦੇ ਵਿੱਚ ਅਸੀਂ 300-400 ਰੁਪਏ ਕਿਲੋ ਦਾ ਟੌਕਸਿਨ ਬਾਈਂਡਰ, ਉਹਦੇ ਤੇ ਪੈਸੇ ਲਾਉਣ ਦੀ ਬਜਾਏ ਸਭ ਤੋਂ ਪਹਿਲਾਂ 50-60 ਰੁਪਏ ਕਿਲੋ ਦਾ ਬਫਰ, 100 ਰੁਪਏ ਕਿਲੋ ਦਾ ਬਫਰ ਵਰਤੀਏ। ਉਹ 100 ਗ੍ਰਾਮ 10 ਰੁਪਏ ਦਾ ਪੈਣਾ। ਜੇ ਪੀਐਚ ਸਹੀ ਹੈ ਤਾਂ ਖਤਰਾ ਬਹੁਤ ਘਟ ਜਾਣਾ, ਕਿਉਂਕਿ ਖਤਰਾ, ਅਸਲੀ ਖਤਰਾ ਹਲੇ ਆਪਾਂ ਗੱਲ ਨਹੀਂ ਕੀਤੀ, ਉਹ ਕੀ ਹੈ? ਜਦੋਂ ਬਾਹਰੋਂ ਜ਼ਹਿਰੀਲੇ ਤੱਤ ਜ਼ਿਆਦਾ ਜਾ ਰਹੇ ਹੈ, ਅੰਦਰ ਤੇਜ਼ਾਬੀਪਣ ਹੈ, ਤਾਂ ਇੱਕ ਹੋਰ ਅੰਦਰ ਟੌਕਸਿਨ ਪੈਦਾ ਹੁੰਦੇ ਆ ਜਿਹਨੂੰ ਅਸੀਂ ਕਹਿੰਦੇ ਆ ਐਂਡੋਟੌਕਸਿਨ, ਅੰਦਰ ਪੈਦਾ ਹੋਣ ਵਾਲੇ ਜ਼ਹਿਰੀਲੇ ਤੱਤ। ਆਪਣੀ ਕਿਤਾਬ 'ਚ ਇਹਦੇ ਬਾਰੇ ਬਹੁਤ ਜ਼ਿਆਦਾ ਜ਼ਿਕਰ ਕੀਤਾ।
ਅੰਦਰ ਵੀ ਤਾਂ ਆਪਣੇ ਸਾਰੀਆਂ ਕੈਮੀਕਲ ਰਿਐਕਸ਼ਨ ਹੀ ਹੁੰਦੀਆਂ ਨੇ।
ਇਹ ਜਿਹੜੇ ਅੰਦਰਲੇ ਜ਼ਹਿਰੀਲੇ ਤੱਤ ਨੇ, ਬੰਦਿਆਂ 'ਚ ਬੀਪੀ, ਸ਼ੂਗਰ, ਬੰਦਿਆਂ 'ਚ ਇੱਕ ਬਿਮਾਰੀ ਹੁੰਦੀ ਹੈ ਲੀਕੀ ਗੱਟ। ਲੀਕੀ ਗੱਟ ਹੁੰਦੀ ਹੈ ਵੀ ਤੁਸੀਂ ਖਾਓ ਜੋ ਮਰਜ਼ੀ, ਜਾਣਾ ਸਾਰਾ ਕੁਝ ਬਾਹਰ ਹੀ ਹੈ। ਪਸ਼ੂਆਂ 'ਚ ਵੀ ਲੀਕੀ ਗੱਟ। ਔਰ ਮੇਨ ਗੱਲ ਇਹ ਹੈ, ਹੁਣ ਜਿਹੜੀ ਗਾਵਾਂ ਮੱਝਾਂ 'ਚ ਪ੍ਰੋਬਲਮ ਆ ਰਹੀ ਹੈ, ਉਹ ਹੈਗਾ ਲਿਵਰ ਦਾ ਫੋੜਾ, ਲਿਵਰ ਅਬਸੈਸ।
ਸਿਰੋਸਿਸ।
ਲਿਵਰ ਦਾ ਸਿਰੋਸਿਸ ਤਾਂ ਬਹੁਤ ਬਾਅਦ ਚ ਹੁੰਦਾ, ਪਹਿਲਾਂ ਲਿਵਰ 'ਚ ਫੋੜਾ ਬਣ ਜਾਂਦਾ। ਉਹ ਫੋੜੇ ਕਰਕੇ ਪਸ਼ੂ ਨੂੰ ਜੋ ਮਰਜ਼ੀ ਤੇ ਹਜਮ ਨਹੀਂ ਹੁੰਦਾ। ਹੁਣ ਉਹ 'ਚ ਕੰਪਨੀਆਂ ਕੀ ਹੈ ਜੀ, ਲਿਵਰ ਟੌਨਿਕ ਦੇ ਰਹੇ ਅਸੀਂ, ਪਰ ਮੈਂ ਕਹਿੰਦਾ ਤੁਸੀਂ ਲਿਵਰ ਟੌਨਿਕ ਤੁਹਾਡਾ ਹਜ਼ਾਰਾਂ ਰੁਪਏ ਦਾ ਪੈ ਰਿਹਾ, ਤੁਸੀਂ 100 ਰੁਪਏ ਦਾ ਬਫਰ ਜਿਹੜਾ 10 ਰੁਪਏ ਦਾ ਰੋਜ਼ ਵਰਤਿਆ ਜਾਣਾ, ਉਹਦੇ ਨਾਲ ਐਸੀਡੋਸਿਸ ਕੰਟਰੋਲ ਕਰ ਲਓ। ਜੇ ਐਸੀਡੋਸਿਸ ਤੁਸੀਂ ਕੰਟਰੋਲ ਕਰ ਲਈ, ਤੁਹਾਡਾ ਇੰਜਨ ਆਪੇ, ਦੇਖੋ, ਜੇ ਇੰਜਨ ਠੀਕ ਕਰਨਾ ਹੈ ਨਾ, ਤਾਂ ਸਾਨੂੰ ਇੰਜਨ ਦੀ ਸਰਵਿਸ ਨਹੀਂ ਕਰਨੀ ਚਾਹੀਦੀ, ਤੇਲ ਬਦਲਣਾ ਪੈਣਾ। ਤੇਲ ਬਦਲਣ ਵਾਸਤੇ ਤੇਜ਼ਾਬ ਹੈ ਜੀ, ਤੇਜ਼ਾਬ ਨੂੰ ਕੰਟਰੋਲ ਕਰਨਾ ਪੈਣਾ। ਸੋ ਐਂਡੋਟੌਕਸਿਨ ਤੇ ਇਹ ਜਿਹੜੇ ਬਾਹਰੋਂ ਜਾ ਰਹੇ ਐਕਸੋਟੌਕਸਿਨ, ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਐਸੀਡੋਸਿਸ ਨੂੰ ਕੰਟਰੋਲ ਕਰਨਾ ਪੈਣਾ, ਰਿਊਮਨ ਦਾ ਤੇਜ਼ਾਬੀਪਣ। ਦੂਜਾ ਇਹ ਹੈ ਜੀ ਵੀ ਟੌਕਸਿਨ ਬਾਈਂਡਰ, ਜੇ ਅਸੀਂ ਆਮ ਪਸ਼ੂ ਪਾਲਕ ਦੀ ਗੱਲ ਕਰੀਏ ਨਾ, ਜੇ ਅਸੀਂ ਬੇਸਿਕ ਟੌਕਸਿਨ ਦੀ ਗੱਲ ਕਰੀਏ, ਤਾਂ ਉਹ 60, 70, 80 ਰੁਪਏ ਜਾਂ 100 ਰੁਪਏ ਵਾਲਾ ਟੌਕਸਿਨ ਬਾਈਂਡਰ ਬਹੁਤ ਜ਼ਿਆਦਾ ਵਧੀਆ ਹੈ। ਪਰੰਤੂ ਸਾਡੇ ਜ਼ਿਮੀਂਦਾਰ ਕੀ ਕਰਦੇ ਆ ਨਾ, 300 ਗ੍ਰਾਮ, 400 ਗ੍ਰਾਮ ਤੋਂ ਵੱਧ ਪਾਉਂਦੇ ਨਹੀਂ ਕੁਇੰਟਲ 'ਚ। ਫੀਡ ਪੈਂਦੀ ਹੈ 5 ਕਿਲੋ, 5 ਕਿਲੋ ਚੋਂ ਗਿਆ 20 ਗ੍ਰਾਮ, ਚਾਹੀਦਾ ਉਹ 50 ਗ੍ਰਾਮ ਰੋਜ਼ ਦਾ। ਇਸ ਕਰਕੇ ਉਹਨੂੰ ਜਾਂ ਤਾਂ ਜ਼ਿਆਦਾ ਪਾਓ ਫੀਡ 'ਚ ਜਾਂ ਫਿਰ ਰੋਜ਼ ਖੁਰਲੀ 'ਚ ਪਾਓ।
ਜੀ ਡਾਕਟਰ ਸਾਹਿਬ, ਜਿਵੇਂ ਇਹ ਟੌਕਸਿਨ ਪਸ਼ੂਆਂ ਦੇ ਲਿਵਰ ਰਾਹੀਂ ਅੱਗੇ ਚਲੇ ਗਏ, ਸਰੀਰ ਚਲੇ ਗਏ, ਉਹਨੇ ਸਰੀਰ ਨੇ ਸੋਖ ਲਏ, ਉਹ ਦੁੱਧ ਚਲੇ ਗਏ, ਉਹ ਦੁੱਧ ਆਪਾਂ ਵੀ ਪੀਣਾ, ਉਹਦੇ ਬੱਚੇ ਨੇ ਵੀ ਪੀਣਾ। ਇੱਕ ਫਾਰਮ ਦੇ ਵਿੱਚ ਜਿਹੜੀ ਨਰਸਰੀ ਤਿਆਰ ਹੋ ਰਹੀ ਹੈ ਕੱਟੀਆਂ ਵੱਛੀਆਂ ਵਹਿੜੀਆਂ ਦੀ, ਇਹ ਉਹਨਾਂ ਲਈ ਵੀ ਖਤਰਾ ਹੈ?
ਨਹੀਂ, ਅਸਰ ਤਾਂ ਦੇਖੋ ਪਤਾ ਕੀ ਹੈ ਜੀ, ਜਿਹੜੀ ਚੀਜ਼ ਨਾ ਬੰਦਿਆਂ ਦੀ ਸਿਹਤ ਨਾਲ ਤੇ ਪਸ਼ੂਆਂ ਦੀ ਸਿਹਤ ਨਾਲ ਇਕੱਠੀ ਜੁੜ ਜੇ, ਉਹ ਬੜੀ ਖਤਰਨਾਕ ਹੈ। ਪਰ ਸਭ ਤੋਂ ਵੱਡੀ ਗੱਲ ਕੀ ਹੈ, ਜਿਹੜਾ ਸਾਡਾ ਪਸ਼ੂ ਪਾਲਕ ਹੈ, ਉਹਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ ਵੀ ਸਸਤੀ ਫੀਡ ਜਾਂ ਸਸਤੀ ਚੀਜ਼ਾਂ ਉਹਨੂੰ ਕਿੰਨੀਆਂ ਮਹਿੰਗੀਆਂ ਪੈ ਰਹੀਆਂ।
ਹੁਣ ਜਿਹੜੀ ਗਾਂ ਦੇ ਵਿੱਚ ਦੇਖੋ ਲਿਵਰ ਟੌਕਸਿਨ ਦੇ ਵਿੱਚ ਆ ਗਿਆ, ਲਿਵਰ ਦੇ ਵਿੱਚ ਟੌਕਸਿਨ ਆ ਗਈ, ਉਹਨੇ ਪਤਾ ਹੀ ਨਹੀਂ ਲੱਗਣਾ ਵੀ ਸਾਲ ਦਾ 2000 ਲੀਟਰ ਦੁੱਧ ਖਾ ਗਈ। 2000 ਲੀਟਰ ਦੁੱਧ ਲੱਖ ਰੁਪਈਏ ਦਾ ਹੋ ਗਿਆ ਜੀ।
100 ਮਗਰ ਦੋ ਗਾਵਾਂ ਮਰ ਗਈਆਂ।
ਗਾਵਾਂ ਮਰ ਗਈਆਂ। ਫਿਰ ਸਭ ਤੋਂ ਵੱਡੀ ਗੱਲ ਹੈ, ਉਹਦੀ ਗਾਂ ਨੇ ਗੱਭਣ ਨਹੀਂ ਹੋਣਾ।
ਸੂਆ ਮਾਰ।
ਮਸਲੇ ਤਾਂ ਖੁਰਾਕ ਦੇ ਹੈ, ਅਸੀਂ ਦਵਾਈਆਂ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੇਨ ਕੀ ਹੈ, ਸਾਨੂੰ ਟੌਕਸਿਨ ਨੂੰ ਕੰਟਰੋਲ ਕਰਨਾ ਜ਼ਰੂਰੀ ਹੈ। ਟੌਕਸਿਨ ਨੂੰ ਕੰਟਰੋਲ ਕਰਨ ਨਾਲ, ਜ਼ਹਿਰੀਲੇ ਤੱਤਾਂ ਨੂੰ ਕੰਟਰੋਲ ਕਰਨਾ, ਦੋ ਫਾਇਦੇ ਹੋਣਗੇ। ਐਂਟੀਬਾਇਓਟਿਕ ਤੇ ਹਾਰਮੋਨ ਦਾ ਖਰਚਾ ਘਟੂਗਾ। ਦੂਜਾ ਵੱਡਾ ਫਾਇਦਾ ਅਸੀਂ ਦੇਖਿਆ ਹੀ ਨਹੀਂ ਜਿਹੜਾ, ਉਹ ਇਹ ਹੈ ਵੀ ਸਾਡੀ ਸਿਹਤ ਤੇ ਪਸ਼ੂਆਂ ਦੀ ਸਿਹਤ ਬੈਟਰ ਰਹੂ।
ਹਾਂ ਬਿਲਕੁਲ।
ਕੱਲਾ ਦਵਾਈਆਂ ਦਾ ਖਰਚਾ ਨਹੀਂ ਘਟਣਾ, ਸਿਹਤ ਵੀ ਵਧੀਆ ਰਹੂਗੀ। ਸੋ ਇਹ ਮਸਲਾ ਬੜਾ ਗੰਭੀਰ ਹੈ ਜੀ। ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਪਸ਼ੂ ਪਾਲਕ ਨੂੰ ਵੀ ਫੀਡ ਹੈ ਜਿਹੜੀ ਉਹ ਬਣਾਉਣ ਲੱਗੇ ਟੈਸਟ ਕਰਵਾਵੇ। ਔਰ ਇੱਕ ਬੜੀ ਵੱਡੀ ਜਿਹੜੀ ਹੈਗੀ ਕੂੜ ਪ੍ਰਚਾਰ ਹੀ ਹੈ ਉਹ ਵੀ ਗੋਲੀ ਵਾਲੀ ਫੀਡ ਜ਼ਿਆਦਾ ਵਧੀਆ, ਚੂਰੇ ਵਾਲੀ ਫੀਡ ਵਧੀਆ ਨਹੀਂ ਹੈਗੀ। ਇਦਾਂ ਦੀ ਕੋਈ ਗੱਲ ਨਹੀਂ।
ਵਰਲਡ ਦੇ ਜਿਹੜੇ ਟੌਪ ਮੋਸਟ ਕੰਟਰੀ ਦੁੱਧ ਉਤਪਾਦਕ ਕੰਟਰੀ ਨੇ, ਉਹਨਾਂ ਦੇ ਵਿੱਚ ਤਾਂ ਉਹ ਪਿਲਟ ਬਣਦਾ ਹੀ ਨਹੀਂ ਹੈਗਾ।
ਪੈਲਟ ਦੇਖੋ ਨਵੀਂ ਟੈਕਨੋਲੋਜੀ ਹੈ, ਵਧੀਆ ਚੀਜ਼ ਹੈ, ਇਹ ਨਹੀਂ ਕਹਿੰਦੇ, ਪਰ ਅਸੀਂ ਇਹ ਨਾ ਕਹੀਏ ਵੀ ਚੂਰੇ ਵਾਲੀ ਫੀਡ, ਚੂਰੇ, ਗੱਲ ਇਹ ਹੈ ਜਿੱਥੇ ਮੱਕੀ ਮਾੜੀ ਪੈ ਗਈ ਉੱਥੇ ਪ੍ਰੋਬਲਮ ਦੋਨੇ ਜਗ੍ਹਾ ਤੇ ਆਉਣੀ ਹੈ, ਚੂਰਾ ਚਾਹੇ ਗੋਲੀ ਹੈ।
ਦੋਨੇ ਜਗ੍ਹਾ।
ਜਿੱਥੇ ਗੰਦਾ ਮਤਲਬ ਕਿ DDGS ਪੈ ਰਿਹਾ ਜਾਂ ਮਾੜੀ ਹੋਰ ਚੀਜ਼ਾਂ ਪੈ ਰਹੀਆਂ, ਉੱਥੇ ਪ੍ਰੋਬਲਮ ਆਉਣੀ ਆਉਣੀ ਹੈ।
ਜੀ ਕਿਸਾਨ ਭਰਾਵੋ, ਡਾਕਟਰ ਸਾਹਿਬ ਦੇ ਚੈਨਲ ਦੇ ਉੱਤੇ ਵੀ ਤੁਸੀਂ ਜਾ ਕੇ ਸਰਚ ਕਰ ਸਕਦੇ ਹੋ YouTube ਦੇ ਉੱਪਰ, ਡਾਕਟਰ ਜੀਵਨ ਗੁਪਤਾ ਡੇਅਰੀ ਫਾਰਮਿੰਗ। ਇਸ ਤਰ੍ਹਾਂ ਦੇ ਜਿਹੜੇ ਸੈਂਸਿਟਿਵ ਵਿਸ਼ੇ ਨੇ, ਇਹਨਾਂ ਦੇ ਉੱਤੇ ਲੰਬੀ ਚਰਚਾ ਹੁੰਦੀ ਰਹਿੰਦੀ ਹੈਗੀ ਆ। ਜਿਹੜੇ ਰੂਟੀਨ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ, ਇਹ ਸਾਰੀਆਂ ਹੀ ਸਮੱਸਿਆਵਾਂ ਇਹ ਕਿਤਾਬ ਦੇ ਵਿੱਚ ਵੀ ਦੋ ਵਰਜਨ ਆ ਚੁੱਕੇ ਹੈਗੇ ਆ। ਤੁਸੀਂ ਪੜ੍ਹਿਆ ਹੈਗਾ, ਸਰਾਇਆ ਹੈਗਾ। ਆਪਣੇ ਸਵਾਲਾਂ ਦਾ ਚੱਠਾ ਤੁਸੀਂ ਕਮੈਂਟਾਂ ਦੇ ਵਿੱਚ ਖੋਲ੍ਹ ਸਕਦੇ ਹੈਗੇ ਹੋ, ਡਾਕਟਰ ਸਾਹਿਬ ਇਹਦਾ ਰਿਪਲਾਈ ਕਰਨਗੇ। ਤੇ ਤੁਸੀਂ ਸਮਾਂ ਕੱਢਿਆ, ਇਸ ਵੀਡੀਓ ਨੂੰ ਸ਼ੇਅਰ ਕਰਿਓ, ਪੰਜਾਬੀ ਭਾਸ਼ਾ ਨੂੰ ਸਮਝਣ ਵਾਲੇ ਕਿਤੇ ਵੀ ਪਸ਼ੂ ਪਾਲਕ ਬੈਠੇ ਆ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਬਹੁਤ ਬਹੁਤ ਧੰਨਵਾਦ ਸਰ। Thank.